ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Ranjit singh dhadrian wale ਤੇ ਇੱਕ ਸਿੰਘਣੀ ਬੰਨੀਓਂ ਬਹੁਤ ਵੱਡੇ ਇਲਜ਼ਾਮ ਲਾ ਦਿੱਤੇ ਨੇ ਤੇ ਭਾਈ Amritpal Singh ਦੀ ਜਿਹੜੀ ਸਪੋਰਟ ਹੈ ਉਹ ਕੀਤੀ ਹੈ। ਤਾਂ ਹੁਣ ਕਈ ਸਾਥੀਆਂ ਦੇ ਕਮੈਂਟ ਆਏ ਸੀ ਵੀ ਜਿਹੜਾ Ranjit singh dhadrian wala, ਮੈਂ ਤਾਂ ਉਹਨੂੰ ਸੰਤ ਹੀ ਕਹਿਣਾ, ਪਰ ਲੋਕਾਂ ਦੇ ਕਮੈਂਟ ਆਏ ਸੀ, ਕਹਿੰਦੇ ਵੀ ਯਾਰ ਇਹ ਗਲਤ ਹੈ। ਵਿੱਚ ਹੋਰ ਕਈ ਸਾਰੇ ਕਮੈਂਟ ਆਏ, ਹੱਕ 'ਚ ਵੀ ਆਏ। ਪਰ ਇੱਕ ਪਿੱਛੇ ਜੇ ਭਾਈ Amritpal Singh ਤੇ ਉਹਨਾਂ ਨੇ ਸਵਾਲ ਕੀਤੇ ਸੀ, ਕਹਿੰਦੇ ਵੀ ਇਹ ਹਥਿਆਰਾਂ ਨੂੰ ਪ੍ਰਮੋਟ ਕਰਦਾ ਤੇ ਜਿਹੜੀਆਂ ਗੱਲਾਂ ਨੇ ਵਿਚਾਰਾਂ ਨਾਲ ਵੀ ਸੁਲਝਾਈਆਂ ਜਾ ਸਕਦੀਆਂ ਨੇ। ਇਹ ਮੈਂ ਇੱਕ ਵੀਡੀਓ ਇਹਦੇ ਤੇ ਬਣਾ ਵੀ ਚੁੱਕਿਆ। ਤੇ ਦੂਜੀ ਖਬਰ ਜਿਹੜੀ ਅੱਜ ਇਹ ਸੁਣਾਉਣ ਜਾ ਰਿਹਾ, ਇਹ ਇੱਕ ਗੁਰਮੁਖ ਸਿੰਘਣੀ ਕਹਿ ਸਕਦੇ ਆਪਾਂ, ਜਿਵੇਂ ਸਿੰਘਾਂ ਦੇ ਬਾਣੇ ਵਿੱਚ ਹੁੰਦਾ ਬੰਦਾ, ਤਾਂ ਇਹਨਾਂ ਦਾ ਜਿਹੜਾ ਬਿਆਨ ਆ ਬੜਾ ਇੱਕ ਤਿੱਖਾ ਬਿਆਨ ਹੈ। ਤਾਂ ਉਹ ਸਿੱਧਾ ਜਾ ਕੇ ਭਾਈ Amritpal Singh ਦੀ ਸਪੋਰਟ ਦੇ ਢੱਡਰੀਆਂ ਵਾਲੇ ਤੇ ਜਾ ਲੱਗਦਾ। ਪਹਿਲਾਂ ਤੁਸੀਂ ਇਹ ਜਿਹੜਾ ਬਿਆਨ ਹੈ ਇਹ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਆ ਭਾਈ Amritpal Singh ਤੇ ਉਹ ਵੀ ਕਰਦੇ ਆ, ਤਾਂ ਸੁਣੋ।
ਮਹਾਰਾਜ ਨੇ ਇਸ ਕੰਮ ਵਾਸਤੇ ਭੇਜਿਆ ਵੀ ਤੁਸੀਂ ਸਿੱਖ ਕੌਮ ਦੇ ਪ੍ਰਚਾਰਕ ਹੋ, ਜੇ ਤੁਸੀਂ ਸਿੱਖਾਂ ਦੇ ਹੱਕ ਦੀ ਗੱਲ ਨਹੀਂ ਜੇ ਕਰ ਸਕਦੇ। ਥੋੜਾ ਸਮਾਂ ਪਹਿਲਾਂ ਇੱਕ ਗ੍ਰੰਥੀ ਸਿੰਘ ਦੀ ਖਡੂਰ ਸਾਹਿਬ ਦੇ ਵਿੱਚ 55 ਸਾਲਾ ਗ੍ਰੰਥੀ ਸਿੰਘ ਦੀ ਲੱਤ ਵੱਢ ਕੇ ਗੁੰਡੇ ਲੈ ਗਏ। ਉਸ ਵੇਲੇ ਸਾਡੇ ਕੌਮ ਦੇ ਪ੍ਰਚਾਰਕ, ਸਾਡੀ ਕੌਮ ਲਈ ਦਰਦ ਰੱਖਣ ਵਾਲਿਆਂ ਦੇ ਮੂੰਹ ਚੋਂ, ਜ਼ਬਾਨ ਚੋਂ ਇੱਕ ਵੀ ਲਫ਼ਜ਼ ਨਹੀਂ ਫੁੱਟਿਆ। ਕਿਸੇ ਨੇ ਉਸ ਸਿੰਘ ਦੀ ਖਬਰ ਨਹੀਂ ਲਈ, ਕਿਸੇ ਨੇ ਨਹੀਂ ਕਿਹਾ ਕਿ ਹੁਣ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਆ। ਜਦੋਂ ਸਿੱਖ ਕੌਮ ਦਾ ਪ੍ਰਚਾਰ ਕਰ ਰਹੇ ਨੌਜਵਾਨ ਚੜ੍ਹਦੀ ਕਲਾ ਵਾਲੇ ਸਿੰਘਾਂ ਤੇ NSA ਲਾ ਕੇ ਸਰਕਾਰ ਨੇ ਧੱਕਾ ਕਰਕੇ ਉਹਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਸੁੱਟ ਦਿੱਤਾ, ਤੇ ਉਦੋਂ ਅਸੀਂ ਕਹਿੰਦੇ ਆ ਕਿ ਅੱਜ ਸਾਨੂੰ ਸਿਰ ਵਰਤਣ ਦੀ ਲੋੜ ਹੈ, ਅੱਜ ਸਾਨੂੰ ਸਿਰ ਵਰਤਣ ਦੀ ਲੋੜ ਹੈ। ਜਦੋਂ ਅਸੀਂ ਸਟੇਜਾਂ ਤੋਂ ਇਤਿਹਾਸ ਸਿਰ ਲਾਉਣ ਵਾਲਿਆਂ ਦਾ ਸੁਣਾਉਂਦੇ ਆ, ਜਦੋਂ ਅਸੀਂ ਗੱਲਾਂ ਸਿਰ ਲਾਉਣ ਵਾਲਿਆਂ ਦੀਆਂ ਕਰਦੇ ਆ, ਤੇ ਫਿਰ ਅਸੀਂ ਸਿਰ ਵਰਤਣ ਦੀ ਗੱਲ ਕਿੱਦਾਂ ਕਰੀਏ? ਤੁਸੀਂ ਦੱਸੋ, ਅੱਜ ਜਿਹੜਾ ਸਮਾਂ ਚੱਲ, ਮਹਾਰਾਜ ਨੇ ਇਸ ਕੰਮ
ਗੱਲ ਇਹ ਹੈ ਵੀ ਭਾਈ Amritpal Singh ਨੇ ਇੱਕ ਜਿਹੜਾ ਥਾਣੇ ਦੇ ਵਿੱਚ ਜਾ ਕੇ ਆਪਣੇ ਸਾਥੀ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਹ ਤੇ ਸੰਤ ਢੱਡਰੀਆਂ ਵਾਲੇ ਵਿਰੁੱਧ ਹੋ ਗਏ ਸੀ। ਕਹਿੰਦੇ ਅੱਜ ਜਿਹੜਾ ਇਹਨਾਂ ਨੇ ਆਪਦੇ ਪ੍ਰਚਾਰ ਦੇ ਵਿੱਚ ਸੰਗਤ ਨੂੰ ਕਹੀ ਗੱਲ ਕਰੋੜਾਂ ਲੋਕਾਂ ਤੱਕ ਚਲੀ ਗਈ। ਕਹਿੰਦੇ ਵੀ ਇਹ ਜਿਹੜਾ ਮਸਲਾ ਇਹ ਵਿਚਾਰਾਂ ਦੇ ਨਾਲ ਵੀ ਸੁਲਝਾਇਆ ਜਾ ਸਕਦਾ। ਤੁਸੀਂ ਆਪ ਦੱਸੋ, ਇਹ ਯੁੱਗ ਆ ਜਿਹੜਾ ਅੱਜ ਦੇ ਮੌਜੂਦਾ ਯੁੱਗ ਦੀ ਗੱਲ ਕਰਦਾ ਮੈਂ, ਇਹ ਦੌਰ ਹੈ, ਇਹਦੇ ਵਿੱਚ ਕਿਹੜਾ ਬੰਦਾ ਜਿਹੜਾ ਵਿਚਾਰਾਂ ਦੇ ਨਾਲ ਸੁਲਝਦੀ ਹੈ ਗੱਲ, ਪਰ ਵਿਚਾਰਾਂ ਦੀ ਗੱਲ ਅੱਡ ਹੋ ਜਾਂਦੀ ਹੈ। ਜੇ ਜਿੱਥੇ ਵਿਚਾਰਾਂ ਦੀ ਲੋੜ ਆ ਉੱਥੇ ਵਿਚਾਰ ਕੀਤੇ ਜਾਂਦੇ ਨੇ। ਗੁਰੂਆਂ ਨੇ ਸਾਡਿਆਂ ਨੇ ਰੱਖੇ ਹਥਿਆਰ ਰੱਖੇ, ਸ਼ਸਤਰ ਰੱਖੇ, ਰਫਲਾਂ ਰੱਖੀਆਂ, ਤਲਵਾਰਾਂ ਸੀ, ਤਾਂ ਉਹੀ ਉਹਨਾਂ ਦੀ ਪ੍ਰੇਰਣਾ ਤੇ ਚੱਲਦੇ ਹੋਏ ਸਾਡੇ ਸਿੰਘ ਜਿਹੜੇ ਬਾਕੀ ਸੂਰਵੀਰ ਯੋਧੇ ਆ, ਜਿਵੇਂ ਹੁਣ ਗੁਰਸਿੱਖ ਭੈਣ ਨੇ ਵੀ ਕਿਹਾ ਵੀ ਇੱਕ NSA ਲਾ ਕੇ ਤੁਸੀਂ ਜਿਹੜਾ ਗੁਰੂਆਂ ਦੇ ਰਾਹ ਤੇ ਚੱਲਦਾ ਸੀ ਉਹਨੂੰ ਤੁਸੀਂ ਬੰਦ ਕੀਤਾ ਸਰਕਾਰਾਂ ਨੇ, ਤਾਂ ਉਹਦੇ ਤੇ ਤੁਸੀਂ ਸਵਾਲ ਚੱਕਦੇ ਹੋ। ਤਾਂ ਕਿਤੇ ਨਾ ਕਿਤੇ ਢੱਡਰੀਆਂ ਵਾਲੇ ਵੀ ਝੂਠੇ ਪੈ ਜਾਂਦੇ ਨੇ। ਉਹ ਕਿਵੇਂ ਪੈ ਜਾਂਦੇ ਨੇ? ਜਿਵੇਂ ਭਾਈ Amritpal Singh ਤੇ ਸਵਾਲ ਬਹੁਤ ਕਰੜੇ ਸੀ, ਇਹ ਕਹਿੰਦੇ ਵੀ ਇਹ ਹਥਿਆਰਾਂ ਨੂੰ ਪ੍ਰਮੋਟ ਕਰਦਾ, ਤੇ ਸਵਾਲ ਆ ਜਿਹੜਾ ਮੇਰਾ, ਉਹ ਕਹਿੰਦਾ ਵੀ ਵਿਚਾਰਾਂ ਦੇ ਨਾਲ ਗੱਲਾਂ ਸੁਲਝਾਈਆਂ ਜਾ ਸਕਦੀਆਂ। ਤੁਸੀਂ ਦੱਸੋ ਹੁਣ ਵੀ ਜਿੱਥੇ ਬੰਦੇ ਨੂੰ ਲੋੜ ਪੈਂਦੀ ਹੈ ਤੇ ਫਿਰ ਉਹ ਗੁਰੂਆਂ ਨੇ ਸ਼ਸਤਰ ਕਿਉਂ ਬਣਾਏ ਨੇ? ਕਿਉਂ ਕਿਹਾ ਸੀ ਗੁਰੂ ਨੇ ਵੀ ਜਿਹੜਾ ਮੇਰਾ ਸਿੰਘ ਹੋਊਗਾ ਉਹ ਸ਼ਸਤਰਧਾਰੀ ਹੋਊਗਾ ਤੇ ਕੇਸਧਾਰੀ ਹੋਊਗਾ, ਯਾਨੀ ਅੰਮ੍ਰਿਤ ਛਕਿਆ ਹੋਣਾ ਤੇ ਬਾਣੇ ਦੇ ਵਿੱਚ ਹੋਊਗਾ। ਤਾਂ ਫਿਰ ਉਹ ਭਾਈ Amritpal Singh ਦੇ ਉੱਤੇ ਉਹ ਚੀਜ਼ਾਂ ਲਾਗੂ ਹੁੰਦੀਆਂ ਨੇ। ਉਹਦਾ ਅੰਮ੍ਰਿਤ ਵੀ ਛਕਿਆ, ਬਾਣੇ ਵਿੱਚ ਵੀ ਆ, ਉਹ ਗੁਰੂ ਦਾ ਸਿੰਘ ਵੀ ਆ ਤੇ ਉਹਦੇ ਕੋਲ ਸ਼ਸਤਰ ਵੀ ਸੀ। ਤਾਂ ਇਹ ਕਹਿੰਦੇ ਨੇ ਵੀ Amritpal Singh ਗਲਤ ਹੈ। ਤਾਂ ਹੁਣ ਦੱਸੋ ਵੀ ਬਾਬੇ ਕੀ ਸਾਬਤ ਕਰਦੇ ਨੇ, ਪ੍ਰਚਾਰ ਕਰਦੇ ਨੇ, ਇਹਨਾਂ ਦੇ ਵਿੱਚੋਂ ਅਰਥ ਕੀ ਨਿਕਲਦੇ ਨੇ ਯਾਰ? ਇੱਕ ਪਾਸੇ ਕਹਿੰਦੇ ਆਪਾਂ ਸਾਰੇ ਸਿੱਖ ਆ, ਆਪਾਂ ਸਾਰੇ ਗੁਰੂ ਵਾਲੇ ਆ, ਤੇ ਦੂਜੇ ਪਾਸੇ ਆਪ ਹੀ ਕਹਿੰਦੇ ਆ ਲੱਤਾਂ ਖਿੱਚਦੇ ਆ ਲੋਕ, ਤੇ ਲੱਤਾਂ ਤਾਂ ਤੁਸੀਂ ਵੀ ਖਿੱਚੀ ਜਾਂਦੇ ਹੋ ਭਾਈ Amritpal Singh ਦੀਆਂ। ਪਤਾ ਨਹੀਂ ਇਹਨਾਂ ਨੂੰ ਐ ਲੱਗਦਾ ਹੈ ਵੀ ਜਿਵੇਂ ਸਾਡੀ ਫੈਨ ਫੋਲੋਇੰਗ ਘਟ ਗਈ ਹੈ ਤੇ ਭਾਈ Amritpal Singh ਨੂੰ ਬੰਨੀ ਜਿਹੜੇ ਕਿ ਲੋਕ ਹੋ ਗਏ ਨੇ, ਪਤਾ ਨਹੀਂ ਉਸ ਗੱਲ ਤੋਂ ਇਹਨਾਂ ਨੂੰ ਚਿੜ ਲੱਗਦੀ ਹੈ। ਮੈਨੂੰ ਲੱਗਦਾ ਵੀ ਜਿਵੇਂ ਚਿੜ ਹੀ ਹੁੰਦੀ ਹੈ ਵੀ ਕਿਤੇ ਅੱਜ ਮੇਰਾ ਬੋਲਬਾਲਾ ਪੰਜਾਬ ਦੇ ਵਿੱਚ ਬਾਹਰਲੇ ਮੁਲਕਾਂ ਤੱਕ, ਤਾਂ ਕੱਲ ਨੂੰ ਫਿਰ Amritpal ਦਾ ਨਾ ਹੋ ਜੇ। ਤਾਂ Amritpal Singh ਤਾਂ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਬੈਠਾ, ਕਿਉਂਕਿ ਇੱਥੋਂ ਜ਼ਾਹਿਰ ਹੁੰਦਾ, ਇੱਥੋਂ ਗੱਲ ਸਿੱਧ ਹੋ ਜਾਂਦੀ ਹੈ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਫਤਵਾ ਸੁਣਾਇਆ। ਤਾਂ ਇਹ ਗੱਲ ਸਾਬਤ ਹੋ ਜਾਂਦੀ ਹੈ ਵੀ ਭਾਈ Amritpal Singh ਦੇ ਨਾਲ ਪੰਜਾਬ ਦੇ ਲੋਕ ਅੱਜ ਵੀ ਮੌਜੂਦ ਨੇ। ਤੇ ਜਿਹੜੇ ਇਹ ਪ੍ਰਚਾਰਕ ਨੇ, ਮੈਂ ਕਹਿਣਾ ਚਾਹੂੰਗਾ ਵੀ ਢੱਡਰੀਆਂ ਵਾਲੇ ਨੂੰ ਵੀ ਤੁਸੀਂ ਜਿਹੜੇ ਸਵਾਲ ਕਰਦੇ ਹੋ, ਇਹ ਸਵਾਲ ਵੈਸੇ ਕਰਨੇ ਜਿਹੜਾ ਰੱਬ ਦਾ ਨਾਮ ਸਿਖਾਉਂਦਾ ਲੈਣਾ ਤੇ ਲੈਂਦਾ, ਉਹਨੂੰ ਕਿਸੇ ਬਾਰੇ ਧਿਆਨ ਹੀ ਨਹੀਂ ਕਰਨਾ ਚਾਹੀਦਾ। ਕਿਉਂ? ਉਹਨੂੰ ਆਪਣਾ ਪ੍ਰਚਾਰ ਕਰਨਾ ਚਾਹੀਦਾ, ਨਾ ਕਿ ਦੂਜੇ ਉੱਤੇ ਕੋਈ ਟਿੱਪਣੀ ਹੋ ਜਾਵੇ। ਜੇ ਕੋਈ ਦੂਜਾ ਕੋਈ ਦੁਸ਼ਕਰਮ ਕਰ ਰਿਹਾ ਤਾਂ ਆਪਣੇ ਆਪ ਉਹ ਭੋਗ ਲੂਗਾ, ਜੇ ਉਹਦਾ ਕਰਮ ਕੋਈ ਗਲਤ ਆ ਤਾਂ ਉਹ ਭੋਗੂਗਾ। ਪਰ ਭਾਈ Amritpal Singh ਕਿਸੇ ਪਾਸੇ ਗਲਤ ਨਹੀਂ ਹੈਗਾ।
ਇਹ ਸਾਡੇ ਯੋਧਿਆਂ ਨੇ ਵੀ ਰੱਖੀਆਂ, ਸਾਡੇ ਗੁਰੂਆਂ ਨੇ ਵੀ ਰੱਖੀਆਂ ਨੇ। ਸਮੇਂ-ਸਮੇਂ ਤੇ ਉਹਨਾਂ ਨੂੰ, ਜਿਵੇਂ ਹੁਣ ਭਾਈ Amritpal Singh ਨੂੰ ਫੜਿਆ ਗਿਆ ਸੀ, ਉਹਨਾਂ ਨੇ ਕੇਸ ਦਾੜ੍ਹੀ ਕਹਿੰਦੇ ਵੀ ਕਟਵਾ ਲਿਆ ਜੀ, ਐ ਹੋ ਗਿਆ ਜੀ। ਕਿ ਮੌਕਾ ਆਉਣ ਤੇ ਭਗਤ ਸਿੰਘ ਨੇ ਦਾੜ੍ਹੀ ਤੇ ਮੁੱਛ ਕਟਾਉਣ ਤੇ ਨਹੀਂ ਗਏ? ਭਗਤ ਸਿੰਘ ਨੇ ਦਾੜ੍ਹੀ ਕਟਾਤੀ ਸੀ, ਸਿਰ ਤੇ ਟੋਪੀ ਰੱਖ ਲਈ ਸੀ। ਇੱਕ ਸਿੱਖ ਬੰਦਾ ਹੋ ਕੇ ਪੱਗ ਲਾਹ ਕੇ ਟੋਪੀ ਕਿਉਂ ਲਈ ਸੀ ਬਈ? ਸਵਾਲ ਜੇ ਅੱਜ ਉਹੀ ਗੱਲ ਫਿਰ ਉਹ ਟਹਿਣਾ ਸਾਹਿਬ ਜਿਵੇਂ ਦੱਸ ਰਹੇ ਸੀ ਵੀ ਅੱਜ ਵੀ ਜੇ ਅਗਰ ਤੁਹਾਡੇ ਵਿੱਚ ਹੋਣ ਸਾਡੇ ਯੋਧੇ ਦੁੱਲੇ ਭੱਟੀ ਵਰਗੇ ਜਾਂ ਫਿਰ ਭਗਤ ਸਿੰਘ ਵਰਗੇ, ਤਾਂ ਮੈਨੂੰ ਲੱਗਦਾ ਜੇ ਅੱਜ ਯੁੱਗ ਜਿਵੇਂ ਮੀਡੀਆ ਦਾ ਤਾਂ ਉਹਨਾਂ ਤੇ ਲੱਖਾਂ ਕਮੈਂਟ ਗਲਤ ਹੋ ਜਾਣੇ ਸੀ। ਜਾਂ ਜੋ ਆਪਣੇ ਵਿੱਚ ਹੁੰਦੇ ਲੋਕ ਉਹਨਾਂ 'ਚ ਵੀ ਕਮੀਆਂ ਕੱਢਦੇ। ਤੇ ਤੁਸੀਂ ਤਾਂ ਫਿਰ ਅੱਜ ਦੇ ਯੁੱਗ ਦੇ ਲੋਕ ਹੋ, ਤੁਹਾਡੇ 'ਚ ਤਾਂ ਇਹ ਸਾਫ਼ ਨਜ਼ਰ ਆਉਂਦੀਆਂ ਕਮੀਆਂ ਜਦੋਂ ਤੁਸੀਂ ਇੱਕ ਦੂਜੇ ਨੂੰ ਨਹੀਂ ਛੱਡਦੇ ਯਾਰ। ਇਸੇ ਕਰਕੇ ਕਹਿੰਦੇ ਹੁੰਦੇ ਆ ਵੀ ਅਸੀਂ ਕਿਸੇ ਪ੍ਰਚਾਰਕ ਨੂੰ ਮਾੜਾ ਨਹੀਂ ਕਹਿੰਦੇ, ਜਦੋਂ ਉਹ ਕੋਈ ਟਿੱਪਣੀ ਗਲਤ ਕਰਦਾ ਜਾਂ ਕੋਈ ਗਲਤ ਦਿਸ਼ਾ ਦੀ ਓਰ ਸਾਡੇ ਲੋਕਾਂ ਦਾ ਧਿਆਨ ਭਟਕਾਉਂਦਾ ਤਾਂ ਇਹਨੂੰ ਅਸੀਂ ਗਲਤ ਕਹਿੰਦੇ ਆ। ਚਲੋ ਮੈਂ ਤਾਂ ਗਲਤ ਕਹਿ ਦੂੰਗਾ, ਮੇਰੀ ਗੱਲ ਝੂਠ ਹੋਣੀ ਹੈ। ਜਿਹੜੀ ਇਹ ਕੁੜੀ ਨੇ ਗੱਲ ਕਹੀ ਹੈ, ਗੁਰਸਿੱਖ ਭੈਣ ਨੇ, ਇਹ ਗਲਤ ਤਾਂ ਨਹੀਂ ਕਹੀ, ਸ਼ਰੇਆਮ ਲਲਕਾਰ ਕੇ ਕਹੀ ਹੈ ਵੀ ਤੁਸੀਂ ਗੁਰੂਆਂ ਦੀ ਗੱਲ ਕਰਦੇ ਹੋ, ਸਿਰ ਲਾਉਣ ਵਾਲਿਆਂ ਦੀ ਤੇ ਸਿਰ ਦੇਣ ਵਾਲਿਆਂ ਦੀ, ਦੂਜੇ ਪਾਸੇ ਤੁਸੀਂ ਫਿਰ ਟਿੱਪਣੀ ਕਰ ਦਿੰਦੇ ਹੋ ਵੀ ਇਹ ਹਥਿਆਰਾਂ ਨੂੰ ਪ੍ਰਮੋਟ ਕਰਦੇ ਆ ਜੀ, ਵਿਚਾਰਾਂ ਨਾਲ ਗੱਲਾਂ ਸੁਲਝਾਈਆਂ ਜਾ ਸਕਦੀਆਂ। ਸੋ ਇਹ ਗੱਲਾਂ ਸਾਰੀਆਂ ਬਿਲਕੁਲ ਬੇਹੁਦਾ ਤੇ ਗਲਤ ਗੱਲਾਂ ਨੇ ਜਿਹੜੀਆਂ ਕਿ ਭਾਈ Amritpal Singh ਤੇ ਕੀਤੀਆਂ ਨੇ, ਕਿਉਂਕਿ ਤੁਹਾਡੇ ਲਈ ਉਹਦੀ ਕੋਈ ਟਿੱਪਣੀ ਨਹੀਂ ਆਈ ਵੀ ਇਹ ਪ੍ਰਚਾਰ ਕਿਉਂ ਕਰਦਾ, ਕਿਉਂ ਇਹ ਕਥਾ ਸੁਣਾਉਂਦਾ, ਕਿਉਂ ਲੋਕਾਂ ਨੂੰ ਇਹ ਆਪਦੇ ਮਗਰ ਲਾਉਂਦਾ। ਤਾਂ ਫਿਰ ਕਿਤੇ ਨਾ ਕਿਤੇ ਗੱਲਾਂ ਬਹੁਤ ਸਾਰੀਆਂ ਨੇ ਪੰਜਾਬੀਓ। ਇੱਕ ਜਿਵੇਂ ਹੁਣ ਪਿੱਛੇ ਜੇ ਗੱਲ ਉੱਡੀ ਸੀ, ਕਹਿੰਦੇ ਬਾਬਾ ਬਲੌਗਰ ਬਣ ਗਿਆ। ਇੱਕ ਇਹਦਾ ਬਿਆਨ ਦਿਖਾਇਆ ਉਸ ਮੁੰਡੇ ਨੇ, ਕਹਿੰਦਾ ਵੀ ਸ਼ਰਾਬ ਦੇ ਠੇਕੇ ਕੋਲੋਂ ਲੰਘਣਾ ਵੀ ਮਨਾਹੀ ਹੈ ਸਿੱਖ ਨੂੰ, ਤੇ ਬਾਬਾ ਜੀ ਆਪ ਦਾਰੂ ਦੇ ਠੇਕੇ ਕੋਲੇ ਇਸ ਤਰ੍ਹਾਂ ਕਰਦੇ ਕਰਦੇ ਬੋਤਲਾਂ ਦਿਖਾਈ ਜਾਂਦੇ ਆ, ਕਹਿੰਦੇ ਆਹ ਦੇਖ ਲਓ ਦਾਰੂ। ਇਹ ਗੱਲਾਂ ਕਿਤੇ ਨਾ ਕਿਤੇ ਆਪਦੇ ਤੇ ਵੀ ਲਾਗੂ ਹੋ ਜਾਂਦੀਆਂ ਨੇ, ਉਦੋਂ ਆਪਾਂ ਨੂੰ ਦੇਣੀਆਂ ਔਖੀਆਂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਭੈਣ ਭਰਾ ਤੁਸੀਂ ਜਾਗਦੀ ਜ਼ਮੀਰ ਵਾਲੇ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਇੱਕ ਦੂਜੇ ਦੀਆਂ ਜਦੋਂ ਲੱਤਾਂ ਖਿੱਚੀਆਂ ਜਾਂਦੀਆਂ, ਇਹਦਾ ਨਿਚੋੜ ਤੁਸੀਂ ਕਰਨਾ, ਮੈਂ ਨਹੀਂ ਕਰਨਾ ਕਿ ਗਲਤ ਕੌਣ ਹੈ ਇੱਥੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।